ਅਸੀਂ ਸਭ ਗੁੱਸੇ ਹੋ ਜਾਂਦੇ ਹਾਂ, ਪਰ ਗੁੱਸੇ ਵਿੱਚ ਕਹੀਆਂ ਗੱਲਾਂ ਕਈ ਵਾਰ ਜ਼ਿੰਦਗੀ ਭਰ ਦਾ ਨਿਸ਼ਾਨ ਛੱਡ ਜਾਂਦੀਆਂ ਹਨ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਊਂਗਾ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ। ਇੱਕ ਪਿੰਡ ਵਿੱਚ ਕਰਮਜੀਤ ਨਾਂ ਦਾ ਜਵਾਨ ਰਹਿੰਦਾ ਸੀ। ਉਹ ਬਹੁਤ ਗੁੱਸੇ ਵਾਲਾ ਸੀ, ਪਰ ਦਿਲੋਂ ਬੁਰਾ ਨਹੀਂ ਸੀ। ਗੁੱਸੇ 'ਚ ਕਹੀ ਗੱਲ ਉਸਦੇ ਮੂੰਹੋਂ ਤੁਰੰਤ ਨਿਕਲ ਜਾਂਦੀ ਸੀ ਤੇ ਦੂਜਿਆਂ ਨੂੰ ਚੋਟ ਪਹੁੰਚਾਉਂਦੀ ਸੀ। ਇੱਕ ਦਿਨ ਉਸਦੇ ਪਿਤਾ ਨੇ ਉਸਨੂੰ ਇੱਕ ਥੈਲਾ ਦਿੱਤਾ, ਜਿਸ ਵਿੱਚ ਕਿੱਲਾਂ ਸਨ। ਪਿਤਾ ਜੀ ਨੇ ਕਿਹਾ, "ਪੁੱਤਰ, ਹਰ ਵਾਰ ਜਦੋਂ ਤੂੰ ਗੁੱਸੇ ਵਿੱਚ ਕਿਸੇ ਨੂੰ ਚੋਟ ਪਹੁੰਚਾਉਣ ਵਾਲੀਆਂ ਗੱਲਾਂ ਕਹੇ, ਥੈਲੇ ਵਿੱਚੋਂ ਇੱਕ ਕਿੱਲ ਲਈਂ ਤੇ ਬਾਹਰ ਵਾਲੀ ਕੰਧ ਤੇ ਠੋਕ ਦਈਂ।" ਪਹਿਲੇ ਹੀ ਦਿਨ ਕਰਮਜੀਤ ਨੇ 17 ਕਿੱਲਾਂ ਕੰਧ ਵਿੱਚ ਠੋਕੀਆਂ। ਉਹ ਹਰ ਗੱਲ ਤੇ ਗੁੱਸੇ ਹੋ ਜਾਂਦਾ ਸੀ। ਦਿਨ ਬੀਤ ਗਏ, ਹੌਲੀ-ਹੌਲੀ ਉਹ ਆਪਣੇ ਗੁੱਸੇ ਨੂੰ ਰੋਕਣਾ ਸਿੱਖਣ ਲੱਗ ਪਿਆ। ਜਦੋਂ ਉਹ ਕਿਸੇ ਨੂੰ ਚੋਟ ਨਹੀਂ ਪਹੁੰਚਾਉਂਦਾ, ਉਸ ਦਿਨ ਕੰਧ ਵਿੱਚ ਕੋਈ ਕਿੱਲ ਨਹੀਂ ਲੱਗਦੀ ਸੀ। ਕੁਝ ਹਫ਼ਤਿਆਂ ਬਾਅਦ ਕਿੱਲਾਂ ਘੱਟ ਹੋਣ ਲੱਗੀਆਂ। ਇੱਕ ਦਿਨ ਅਜਿਹਾ ਆ ਗਿਆ ਜਦੋਂ ਉਸ ਨੇ ਇੱਕ ਵੀ ਕਿੱਲ ਨਹੀਂ ਲਗਾਈ। ਖੁਸ਼ ਹੋ ਕੇ ਉਹ ਪਿਤਾ ਜੀ ਕੋਲ ਗਿਆ। ਪਿਤਾ ਜੀ ਨੇ ਕਿਹਾ, "ਹੁਣ ਇੱਕ ਕੰਮ ਹੋਰ ਕਰ। ਹਰ ਉਹ ਦਿਨ ਜਦੋਂ ਤੂੰ ਗੁੱਸੇ ਨੂੰ ਰੋਕ ਲਵੇਂ, ਕੰਧ 'ਚੋਂ ਇੱਕ ਕਿੱਲ ਕੱਢ ਲਈਂ।" ਕਈ ਮਹੀਨਿਆਂ ਬਾਅਦ ਕੰਧ ਸਾਰੀ ਖਾਲੀ ਹੋ ਗਈ। ਪਿਤਾ ਜੀ ਨੇ ਉਸ ਨੂੰ ਬਾਹਰ ਵਾਲੀ ਕੰਧ ਤੇ ਲਿਆਂਦਾ, ਜਿੱਥੇ ਉਹ ਕਿੱਲਾਂ ਠੋਕਦਾ ਸੀ। "ਵੇਖ ਪੁੱਤਰ, ਕਿੱਲਾਂ ਤਾਂ ਕੱਢ ਲਈਆਂ, ਪਰ ਕੰਧ ਵਿੱਚ ਨਿਸ਼ਾਨ ਰਹਿ ਗਏ ਨੇ। ਇਹੋ ਜਿਹੇ ਨਿਸ਼ਾਨ ਲੋਕਾਂ ਦੇ ਦਿਲ ਵਿੱਚ ਪੈਂਦੇ ਹਨ। ਜਦੋਂ ਅਸੀਂ ਗੁੱਸੇ ਵਿੱਚ ਬੁਰਾ ਬੋਲਦੇ ਹਾਂ, ਅਸੀਂ ਸੌਰੀ ਬੋਲ ਕੇ ਪੱਲਾ ਝਾੜ ਲੈਂਦੇ ਹਨ, ਪਰ ਉਸਦੇ ਦਿਲ ਵਿੱਚ ਜ਼ਖਮ ਰਹਿ ਜਾਂਦਾ ਹੈ।" ਇਹ ਸੁਣ ਕੇ ਕਰਮਜੀਤ ਦੀਆਂ ਅੱਖਾਂ ਭਰ ਆਈਆਂ। ਉਸਨੇ ਪਿਤਾ ਜੀ ਦੇ ਪੈਰ ਛੂਹ ਕੇ ਕਿਹਾ, "ਪਿਤਾ ਜੀ, ਅੱਜ ਮੈਨੂੰ ਸਮਝ ਆ ਗਈ। ਬੋਲ ਤੀਰ ਵਰਗੇ ਹੁੰਦੇ ਨੇ, ਨਿਕਲ ਗਏ ਤਾਂ ਵਾਪਸ ਨਹੀਂ ਆਉਂਦੇ।" ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਗੁੱਸਾ ਮੁੱਕ ਜਾਂਦਾ ਹੈ, ਪਰ ਗੁੱਸੇ ਵਿੱਚ ਕਹੀਆਂ ਗੱਲਾਂ ਦਿਲ ਵਿੱਚ ਨਿਸ਼ਾਨ ਛੱਡ ਜਾਂਦੀਆਂ ਹਨ। ਇਸ ਲਈ ਬੋਲਣ ਤੋਂ ਪਹਿਲਾਂ ਸੋਚੋ। ਬੋਲ ਦਿਲ ਵੀ ਜੋੜ ਸਕਦੇ ਨੇ ਤੇ ਤੋੜ ਵੀ ਸਕਦੇ ਨੇ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।